ਅੱਜ ਦੇ ਜੋ ਵੀ ਪ੍ਰੋਗਰਾਮ ਸੀ, ਖੂਨਦਾਨ ਕੈਂਪ, ਅੱਖਾਂ ਦਾ ਚੈੱਕਅਪ ਕੈਂਪ, ਹੱਡੀਆਂ ਦਾ ਚੈੱਕਅਪ ਕੈਂਪ ਤੇ ਲੋੜਵੰਦ ਪਰਿਵਾਰਾਂ ਨੂੰ ਜਿਹੜੇ ਕੰਬਲ ਦਿੱਤੇ ਗਏ ਨੇ। ਮੈਂ ਆਪਣੇ ਪਿਤਾ ਦੀ ਯਾਦ ਵਿੱਚ 35ਵੀਂ ਬਰਸੀ ਉੱਤੇ ਇਹ ਅੱਜ ਆਪਣਾ ਪ੍ਰੋਜੈਕਟ ਕੀਤਾ ਗਿਆ। ਪਰਮਾਤਮਾ ਨੇ ਕਿਰਪਾ ਹੋਈ, ਆਉਣ ਵਾਲੇ ਸਮੇਂ 'ਚ 18 ਅਕਤੂਬਰ ਅਸੀਂ ਅੱਗੇ ਵੀ ਬਹੁਤ ਵੱਡੇ ਲੈਵਲ ਤੇ ਮਨਾਉਂਦੇ ਹਾਂ, ਕੋਈ 2-4 ਸਾਲ ਤੋਂ ਨਹੀਂ, ਵੱਡਾ ਪ੍ਰੋਜੈਕਟ ਲਾਵਾਂਗੇ। ਘੱਟੋ ਘੱਟ 500 ਪਰਿਵਾਰਾਂ ਨੂੰ ਰਾਸ਼ਨ ਦਾਂਗੇ, ਕ੍ਰਿਕਟ ਦੇ ਟੂਰਨਾਮੈਂਟ ਕਰਾਂਗੇ, ਹੋਰ ਵੀ ਵੱਡੇ ਵੱਡੇ ਸਮੇਂ ਅੱਖਾਂ ਦਾ ਲਾਇਆ ਜਾਏ ਕੈਂਪ ਲਾਇਆ ਜਾਏਗਾ, ਖੂਨਦਾਨ ਕੈਂਪ ਇੱਦਾਂ ਹੀ ਲਾਇਆ ਜਾਏਗਾ, ਵਧੀਆ ਵਧੀਆ ਪ੍ਰੋਜੈਕਟ ਕੀਤੇ ਜਾਣਗੇ। ਇਹ ਜਿਹੜੀ ਵੇਖੋ, ਮੈਨੂੰ ਅੱਜ ਵੀ, ਅੱਜ ਸਾਡੇ ਪਿਤਾ ਜੀ ਦੀ ਨੂੰ ਡੈਥ ਹੋਈ ਨੂੰ 35 ਸਾਲ ਹੋ ਗਏ ਨੇ, ਪਰ ਮੈਨੂੰ ਲੱਗਦਾ ਹੈ ਜਿਵੇਂ ਅੱਜ ਦੀ ਗੱਲ ਹੈ। ਉਹ ਅੱਜ ਦੀ ਗੱਲ ਕਿਉਂ ਲੱਗਦੀ ਹੈ? ਮੈਂ ਜਦੋਂ ਵੀ ਕਸਬਿਆਂ ਜਾਂ ਪਿੰਡਾਂ ਜਾਂਦਾ, ਅੱਜ ਤੱਕ ਵੀ ਸਾਡੇ ਨਾਂ ਨਾਲ ਸਾਨੂੰ ਕੋਈ ਨਹੀਂ ਜਾਣਦਾ, ਉਹਨਾਂ ਦੇ ਨਾਂ ਨਾਲ ਹੀ ਸਾਨੂੰ ਜਾਣਿਆ ਜਾਂਦਾ ਹੈ। ਇਸ ਤੋਂ ਪਤਾ ਲੱਗਦਾ ਹੈ ਵੀ ਸੇਮ ਅੱਜ ਵੀ ਉਹ ਜੀਂਦੇ ਨੇ। ਤੇ ਇਸ ਮਤਲਬ ਪਰ ਲੋਕਾਂ ਵਿੱਚ ਅੱਜ ਦੀ ਨਜ਼ਰ ਵਿੱਚ ਵੀ ਵੇਖੋ, ਅਸੀਂ ਉਹਨਾਂ ਦੇ ਸਿਧਾਂਤਾਂ ਤੇ ਚੱਲ ਰਹੇ ਹਾਂ। ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਇਹ ਕਿ ਸਾਡੇ ਮਾਤਾ ਜੀ ਦੀ ਵੀ ਡੈਥ ਠੀਕ 2 ਸਾਲ ਬਾਅਦ ਉਸੇ ਤਰੀਕ ਹੋਈ, ਦੋਨਾਂ ਦੀ ਬਰਸੀ ਇੱਕੋ ਦਿਨ ਹੀ ਹੁੰਦੀ ਹੈ, ਅੱਜ ਮਨਾ ਰਹੇ ਹਾਂ ਅਸੀਂ। ਤੇ ਮੇਰੀ ਜਿਹੜੀ ਲਾਇਨ ਕਲੱਬ ਰਾਇਲ ਬੰਦਗੀ ਨੇ ਇੰਨਾ ਸਾਥ ਦਿੱਤਾ ਜਿਹੜਾ ਅੱਜ ਦੇ ਪ੍ਰੋਜੈਕਟ ਵਾਸਤੇ, ਮੈਂ ਇਹਨਾਂ ਦਾ ਸਦਾ ਰਿਣੀ ਹਾਂ ਕਿ ਬਹੁਤ ਵੱਡੇ ਲੈਵਲ ਤੇ ਸਾਥ ਦਿੱਤਾ ਹੈ। ਜਿਨ੍ਹਾਂ ਨੌਜਵਾਨਾਂ ਨੇ ਖੂਨ ਦਿੱਤਾ ਅੱਜ, ਵੇਖੋ, ਖੂਨਦਾਨ ਕਹਿੰਦੇ ਮਹਾਂ ਖੂਨਦਾਨ, ਸਭ ਤੋਂ ਵੱਡਾ ਜਿਹੜਾ ਖੂਨਦਾਨ ਦਾ ਪੁੰਨ ਹੁੰਦਾ ਹੈ। ਵੇਖੋ, ਇਹ ਜਿਹੜਾ ਖੂਨ ਹੁੰਦਾ ਹੈ, ਇਹ ਸਿਰਫ ਐਮਰਜੈਂਸੀ ਵਾਸਤੇ ਵਰਤਿਆ ਜਾਂਦਾ ਹੈ। ਕਿਸੇ ਜਿਹੜਾ ਬੰਦਾ ਮੌਤ ਦੀ ਲੜਾਈ ਲੜ ਰਿਹਾ ਹੁੰਦਾ ਹੈ। ਮੇਰੇ ਕੋਲ ਤੇ ਕੋਈ ਲਫ਼ਜ਼ ਹੀ ਨਹੀਂ ਇਦਾਂ ਦਾ ਹੈਗਾ ਕਿ ਮੈਂ ਇਹਨਾਂ ਦਾ ਕਿੱਦਾਂ ਧੰਨਵਾਦ ਕਰ ਸਕਾਂ ਜਿਨ੍ਹਾਂ ਅੱਜ ਖੂਨਦਾਨ ਕੀਤਾ ਹੈ। ਮੈਂ ਇੱਕ ਹੋਰ ਵੀ ਆਪਣੇ ਮਨ 'ਚ ਫੈਸਲਾ ਕੀਤਾ, ਜਿਹਨਾਂ ਆਉਣ ਵਾਲੀ ਅਗਲੀ 18 ਅਕਤੂਬਰ ਨੂੰ ਜਿਹੜੇ ਵੀ ਬੱਚੇ ਖੂਨਦਾਨ ਕਰਨਗੇ, ਵਧੀਆ ਵੱਡੇ ਲੈਵਲ ਨਾਲ ਉਹਨਾਂ ਦਾ ਸਨਮਾਨਿਤ ਕੀਤਾ ਜਾਏਗਾ, ਬੱਚਿਆਂ ਦਾ ਉਤਸ਼ਾਹ ਦਿੱਤਾ ਜਾਏਗਾ ਤੇ ਜਿਹੜਾ ਕਿ ਵੱਧ ਤੋਂ ਵੱਧ ਖੂਨਦਾਨ ਉਸ ਦਿਨ ਕੀਤਾ ਜਾਵੇ। ਨੰਬਰ 2, ਮੇਰੇ ਮਨ 'ਚ ਇੱਕ ਇਹ ਹੈ ਕਿ ਉਦੋਂ ਮੈਂ ਕ੍ਰਿਕਟ ਟੂਰਨਾਮੈਂਟ 2 ਦਿਨ ਪਹਿਲਾਂ ਕਰਾਵਾਂਗੇ, ਉਹਨਾਂ ਦੇ ਵੀ ਇਨਾਮ ਅੱਛੇ ਰੱਖਾਂਗੇ, 31,000, 21,000, ਕਿ ਜਿਹੜੇ ਲੋਕੀ ਵੱਧ ਤੋਂ ਵੱਧ ਕਲੱਬਾਂ ਹਿੱਸਾ ਲੈਣ ਤੇ ਉਦੋਂ ਨੂੰ ਉਸੇ ਕੋਸ਼ਿਸ਼ ਕਰਾਂਗੇ, ਕ੍ਰਿਕਟ ਦੀਆਂ ਕਿੱਟਾਂ ਵੀ ਵੰਡਾਂਗੇ ਜਾਂ ਵਾਲੀਬਾਲ ਦੀਆਂ ਕਿੱਟਾਂ ਵੀ ਵੰਡਾਂਗੇ ਕਿ ਨੌਜਵਾਨ ਸਹੀ ਪਾਸੇ ਲਾਏ ਜਾਣ। ਬਾਕੀ ਵੇਖੋ, ਜੋ ਵੀ ਸਾਡੀ ਰਾਇਲ ਬੰਦਗੀ ਲਾਇਨ ਕਲੱਬ ਕਰ ਰਹੀ ਹੈ ਤੇ ਵੈਸੇ ਹੀ ਸੇਵਾ ਲਈ ਤਤਪਰ ਹੈ। ਇਹਦੇ ਜਿੰਨਾ ਮੇਰੇ 22 ਮੈਂਬਰ ਨੇ, ਇਹਨਾਂ ਦੀ ਸੋਚ ਇਹੋ ਹੀ ਹੁੰਦੀ ਵੀ ਅਸੀਂ ਕਿਸੇ ਵਾਸਤੇ ਕੀ ਕਰ ਸਕਦੇ ਹਾਂ। ਪਰਮਾਤਮਾ, ਦਸਾਂ ਗੁਰਾਂ ਦੀ ਓਟ, ਸੰਤ ਬਾਬਾ ਪ੍ਰੇਮ ਸਿੰਘ, ਦਸਾਂ ਗੁਰੂਆਂ ਦੀ ਕਿਰਪਾ ਦੇ ਨਾਲ ਸਾਡੇ ਉੱਤੇ ਪਰਮਾਤਮਾ ਕਿਰਪਾ ਕਰੇ ਕਿ ਅਸੀਂ ਇਦਾਂ ਦੀ ਸੇਵਾ ਲਈ ਹਰ ਵੇਲੇ ਕਰਦੇ ਰਹੀਏ, ਲੋਕਾਂ ਦੀ ਸੇਵਾ ਕਰਦੇ ਰਹੀਏ, ਲੋੜਵੰਦ ਪਰਿਵਾਰਾਂ ਦੀ ਸੇਵਾ ਕਰਦੇ ਰਹੀਏ ਤੇ ਇਸ ਤਰ੍ਹਾਂ ਹੀ ਕੰਮ ਚੱਲਦਾ ਰਹੇ। ਬਾਕੀ ਵੇਖੋ, ਪਿਓ ਤੋਂ ਮਾਂ ਤੋਂ ਵੱਡਾ ਕੋਈ ਰਿਸ਼ਤਾ ਨਹੀਂ।
ਇਹ ਸਾਡੇ ਪਰਿਵਾਰ ਵੱਲੋਂ ਅੱਜ ਇਹ ਸਾਰਾ ਫੰਕਸ਼ਨ ਕੀਤਾ ਗਿਆ ਹੈ। ਆਉਣ ਵਾਲੇ ਸਮੇਂ 'ਚ ਅੱਛਾ ਫੰਕਸ਼ਨ ਕਰਾਂਗੇ, ਲੋੜਵੰਦ ਪਰਿਵਾਰਾਂ ਨੂੰ ਵੱਧ ਤੋਂ ਵੱਧ ਸੇਵਾ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਸਦਾ ਉਹਨਾਂ ਨੂੰ ਆਪਣੇ ਦਿਲ 'ਚ ਯਾਦ ਰੱਖਾਂਗੇ। ਇਹ ਸਾਰਾ ਕੁਝ ਜੋ ਅੱਜ ਹੈ, ਸਭ ਤੋਂ ਪਹਿਲਾਂ ਤੇ ਮੈਂ ਆਪਣੇ ਪਿਤਾ ਜੀ ਤੇ ਮਾਤਾ ਜੀ ਨੂੰ ਪ੍ਰਣਾਮ ਕਰਦੇ ਹਾਂ, ਜਿਨ੍ਹਾਂ ਨੇ ਮੈਨੂੰ ਜਨਮ ਦਿੱਤਾ। ਉਹਨਾਂ ਦੇ ਸਦਕੇ ਹੀ ਅੱਜ ਪਰਮਾਤਮਾ ਦੀ ਕਿਰਪਾ ਦੇ ਨਾਲ ਇੱਕ ਛੋਟੇ ਜਿਹੇ ਕਸਬੇ ਤੋਂ ਉੱਠ ਕੇ ਆਪਾਂ ਲਾਇਨ ਕਲੱਬ ਡਿਸਟ੍ਰਿਕਟ, ਮਤਲਬ ਮਲਟੀਪਲ 'ਚ ਵਾਈਸ ਚੇਅਰਮੈਨ ਬਣਾਇਆ ਹੈ। ਸਾਰੀ ਉਹਨਾਂ ਦੀ ਦਿੱਤੀ ਸਿੱਖਿਆ, ਇਹ ਉਹਨਾਂ ਦਾ ਹੀ ਦਿੱਤਾ ਸਾਰਾ ਕੁਝ ਹੈ ਤੇ ਗੁਰੂਆਂ ਦੀ ਕਿਰਪਾ ਸਦਕਾ ਹੀ ਸਾਰਾ ਕੁਝ ਹੈ। ਪਰਮਾਤਮਾ ਇਦਾਂ ਹੀ ਸੇਵਾ ਲਈ ਹਾਜ਼ਰ ਰੱਖੇ। ਤੇ ਮੈਂ ਦੁਬਾਰਾ ਆਪਣੇ ਲਾਇਨ ਕਲੱਬ ਪ੍ਰੈਜ਼ੀਡੈਂਟ ਸਰਦਾਰ ਰਮਿੰਦਰ ਸਿੰਘ ਪ੍ਰਧਾਨ ਜੀ, ਜਿਨ੍ਹਾਂ ਦੀ ਪ੍ਰਧਾਨਗੀ ਹੇਠਾਂ ਆਪਾਂ ਇਹ ਪ੍ਰੋਜੈਕਟ ਲਾਇਆ, ਸੁਖਦੇਵ ਰਾਏ ਜੰਗੀ ਜੀ ਜਿਹੜੇ ਮੇਨ ਮਿਹਨਤ ਕਰਦੇ ਨੇ, ਆਪਣੇ ਪ੍ਰਦੀਪ ਕੁਮਾਰ ਜੀ, ਮਾਸਟਰ ਵਿਦਿਆ ਸਾਗਰ ਜੀ, ਕੱਲੇ ਕੱਲੇ ਲਾਇਨ ਮੈਂਬਰ ਦਾ ਦਿਲ ਦੀ ਗਹਿਰਾਈਆਂ ਧੰਨਵਾਦ ਕਰਦਾ। ਪਰਮਾਤਮਾ ਹਰ ਇੱਕ ਦੀ ਚੜ੍ਹਦੀ ਕਲਾ ਰੱਖੇ, ਆਪਾਂ ਵੀ ਇਦਾਂ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਗਾ ਤੁਸੀਂ ਬਲੱਡ ਦਾਨ ਕੀਤਾ ਔਰ ਕੀ ਕਹਿਣਾ ਚਾਹੋਗੇ ਇਸ
ਅੱਜ ਦਾ ਜੋ ਦਿਨ ਹੈ, ਬਹੁਤ ਹੀ ਸੁਭਾਗਾ ਦਿਨ ਹੈ। ਸਾਡੇ ਕਲੱਬ ਵੱਲੋਂ ਜੋ ਕੀਤਾ ਗਿਆ ਹੈ ਪ੍ਰਬੰਧ ਸਾਰਾ, ਲਾਇਨ ਕਲੱਬ ਵੱਲੋਂ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਇਸ ਦੇ ਵਿੱਚ ਕਾਫੀ ਸਾਰੇ ਵਲੰਟੀਅਰਸ ਨੇ ਬਹੁਤ ਉਤਸ਼ਾਹ ਦੇ ਨਾਲ ਆ ਕੇ ਇੱਥੇ ਬਲੱਡ ਡੋਨੇਟ ਕੀਤਾ ਹੈ ਤੇ ਸਾਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਹੈ, ਕਿਉਂਕਿ ਸਾਡੇ ਜਿੰਨੇ ਵੀ ਇੰਜਰੀਜ਼ ਹੈਗੇ, ਹਿਊਮਨ ਜਿੰਨੇ ਵੀ ਆ, ਉਹਨਾਂ ਨੂੰ ਬਲੱਡ ਦੀ ਲੋੜ ਪੈਂਦੀ ਹੈ ਤੇ ਸਾਨੂੰ ਵੱਧ ਤੋਂ ਵੱਧ ਬਲੱਡ ਦੇਣਾ ਚਾਹੀਦਾ, ਜੋ ਕਿ ਸਾਡਾ ਕਲੱਬ ਸਮੇਂ-ਸਮੇਂ ਤੇ ਕਰਦਾ ਰਹਿੰਦਾ ਹੈ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲਾਇਨ ਕਲੱਬ ਰਾਇਲ ਬੰਦਗੀ ਵੱਲੋਂ 37ਵਾਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਜੀ, ਜਿਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਪਾਸਟ ਡਿਸਟ੍ਰਿਕਟ ਗਵਰਨਰ ਰਸ਼ਪਾਲ ਸਿੰਘ ਬੱਚਾ ਜੀ ਵੀ, ਮਲਟੀਪਲ ਚੇਅਰਮੈਨ, ਵਾਈਸ ਚੇਅਰਮੈਨ ਤੇ ਨਾਲ ਸਾਡੇ ਪ੍ਰਧਾਨ ਸਾਹਿਬ ਸ੍ਰੀਨਿਵਾਸ ਕੁੱਕੂ ਜੀ, ਨਾਲ ਸਾਰੇ ਹੀ ਜਿੰਨੇ ਵੀ ਮੇਰੇ ਸੱਜਣ, ਨਾਂ ਲਈਏ ਤੇ ਬਹੁਤ ਲੰਬੀ ਲਿਸਟ ਹੋ ਜਾਂਦੀ ਏ। ਤੇ ਮੈਂ ਲਾਇਨ ਕਲੱਬ ਰਾਇਲ ਬੰਦਗੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਕਿ ਹਰ ਸਾਲ ਹੀ ਹਰ ਮਹੀਨੇ 5 ਤੋਂ 10 ਪ੍ਰੋਜੈਕਟ ਲਾਉਂਦੇ ਨੇ, ਜਿਸ ਤਰ੍ਹਾਂ ਕਿ ਅੱਜ ਵੀ ਥੋੜੇ ਦਿਨ ਪਹਿਲਾਂ ਵੀ 51 ਪ੍ਰੋਜੈਕਟ ਲਾਏ ਸੀ। ਤੇ ਇਹ ਸਾਡੇ ਗਵਰਨਰ ਸਾਹਿਬ ਦੀ ਕਲੱਬ ਜਿਹੜੀ ਬੁਲੰਦੀਆਂ ਤੇ ਵੇ, ਜਿਨ੍ਹਾਂ ਨੇ ਕਿ ਗਵਰਨਰ ਦੇ ਟਾਈਮ ਦੇ ਵਿੱਚ ਵੀ ਜਿਹੜਾ ਮਲਟੀਪਲ ਦੇ ਵਿੱਚ 321 ਡੀ ਸਾਡਾ ਲਾਇਨ ਇੰਟਰਨੈਸ਼ਨਲ ਹੈ, ਉਹਨੂੰ ਨੰਬਰ 1 ਤੇ ਲਿਆਂਦਾ ਹੈ। ਤੇ ਹਜੇ ਤੱਕ ਵੀ ਨੰਬਰ 1 ਤੇ ਚੱਲਦਾ ਪਿਆ। ਸਾਡੇ ਗਵਰਨਰ ਸਾਹਿਬ ਨੇ 101 ਐਮਜੇਐਫ ਮੈਂਬਰ ਬਣਾਏ ਸਨ, ਜਿਹੜੇ ਕਿ ਅੱਜ ਤੱਕ ਦਾ 25 ਸਾਲ ਦਾ ਰਿਕਾਰਡ ਹੈ ਗਵਰਨਰ ਸਾਹਿਬ।
45 ਸਾਲ।
45 ਸਾਲ ਦਾ ਰਿਕਾਰਡ ਹੈ ਵੀ 101 ਮੈਂਬਰ ਐਮਜੇਐਫ ਨਹੀਂ ਬਣਿਆ, ਜੋ ਕਿ ਸਾਡੇ ਗਵਰਨਰ ਸਾਹਿਬ ਰਸ਼ਪਾਲ ਸਿੰਘ ਬੱਚਾ ਜੀ ਵੀ ਨੇ ਬੜੀ ਹਿੰਮਤ ਦੇ ਨਾਲ ਇਹ ਸਾਰੇ ਕੰਮ ਕੀਤੇ ਨੇ। ਮਹਾਰਾਜ ਸਾਡੇ ਵੱਡੇ ਵੀਰ ਨੂੰ ਚੜ੍ਹਦੀ ਕਲਾ 'ਚ ਰੱਖੇ, ਇਸ ਤਰ੍ਹਾਂ ਹੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।